ਜੀ ਸਰ, ਕੀ ਨਾਮ ਹੈ ਜੀ ਤੁਹਾਡਾ, ਕੀ ਗੱਲਬਾਤ ਹੋਈ ਹੈ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਰ, ਮੇਰਾ ਨਾਮ ਮਨਜਿੰਦਰ ਸਿੰਘ ਹੈ। ਮੈਂ ਬਤੌਰ ਕੰਪਿਊਟਰ ਅਧਿਆਪਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਫਤੂਹੀ ਵਿਖੇ ਆਪਣਾ ਸੇਵਾ ਨਿਭਾ ਰਿਹਾ ਹਾਂ। ਅੱਜ ਮੈਂ ਆਪਣੇ ਘਰ ਦੇ ਬਾਹਰ ਮੋਟਰਸਾਈਕਲ ਖੜ੍ਹਾ ਕਰਕੇ ਘਰ ਦੇ ਅੰਦਰ ਚਲਾ ਗਿਆ। ਕਰੀਬ 4:30 ਵਜੇ ਕੋਈ ਅਣਜਾਣ ਵਿਅਕਤੀ ਆਇਆ ਅਤੇ ਗੇਟ ਦੇ ਮੂਹਰਿਓਂ ਮੋਟਰਸਾਈਕਲ ਜਿਹੜਾ ਚੋਰੀ ਕਰਕੇ ਲੈ ਗਿਆ ਅਤੇ ਮੈਂ ਪੰਜਾਬ police ਨੂੰ ਵੀ ਆਪਣੀ FIR complaint ਲਿਖਾ ਦਿੱਤੀ ਹੈ ਅਤੇ ਉਹਨਾਂ ਨੂੰ CCTV video ਵੀ ਮੁਹੱਈਆ ਕਰਵਾ ਦਿੱਤੀ ਹੈ। ਅਤੇ ਮੈਂ ਪੰਜਾਬ police ਕੋਲੋਂ ਰਿਕੁਐਸਟ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਮੈਨੂੰ ਮੇਰਾ ਮੋਟਰਸਾਈਕਲ ਵਾਪਸ ਦਿਵਾਇਆ ਜਾਵੇ ਅਤੇ ਚੋਰ ਨੂੰ ਫੜ ਕੇ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਤੁਹਾਡੇ ਕੋਲ CCTV ਵੀ ਹੈ ਜੀ ਉਹਦੀ?
ਹਾਂਜੀ, ਮੇਰੇ ਤੋਂ CCTV video ਜੋ ਕਿ ਮੈਂ ਪੰਜਾਬ police ਨੂੰ ਮੁਹੱਈਆ ਕਰਵਾ ਦਿੱਤੀ ਗਿਆ ਹੈ।
CCTV ਵਿੱਚ ਕੀ ਦਿਖਦਾ ਪਿਆ ਤੁਹਾਨੂੰ?
ਉਹਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਕੋਈ ਵਿਅਕਤੀ ਮੇਰੇ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਕੇ ਜਾ ਰਿਹਾ ਹੈ। ਪਹਿਲਾਂ ਮੋਟਰਸਾਈਕਲ ਘੁੰਮਦਾ ਹੈ, ਫਿਰ ਉਹ ਕੋਲ ਖੜ੍ਹਾ ਹੁੰਦਾ ਹੈ ਅਤੇ ਬੜੇ ਆਰਾਮ ਦੇ ਨਾਲ ਚੋਰੀ ਕਰਕੇ ਲੈ ਜਾਂਦਾ ਹੈ। ਤੁਸੀਂ ਦੇਖੋ ਕਿ ਚੋਰ ਕਿੰਨੇ ਬੇਖੌਫ ਹੋ ਗਏ ਹਨ ਕਿ ਗੇਟ ਦੇ ਮੂਹਰੇ ਮੋਟਰਸਾਈਕਲ ਖੜ੍ਹਾ ਹੋਵੇ ਤਾਂ ਉਹ ਵੀ ਕਿੰਨੀ ਆਰਾਮ ਦੇ ਨਾਲ ਬੇਖੌਫ ਜਿਹੜੇ ਹੋ ਕੇ ਚੋਰੀ ਕਰਕੇ ਲੈ ਜਾਂਦੇ ਹਨ।
ਕਿੰਨੇ ਵਜੇ ਦੀ ਘਟਨਾ ਜੀ?
ਇਹ ਕਰੀਬ 4:30 ਵਜੇ ਦੇ ਕਰੀਬ ਦੀ ਗੱਲ ਹੈ, ਘਟਨਾ ਹੈ।
ਮੋਟਰਸਾਈਕਲ ਦਾ ਨੰਬਰ ਕਿੰਨਾ?
ਮੋਟਰਸਾਈਕਲ ਦਾ ਨੰਬਰ PB 07 BR 4550।
ਤੇ ਹੁਣ ਤੁਸੀਂ ਪੰਜਾਬ police ਤੋਂ ਕੀ ਮੰਗ ਕਰਦੇ ਹੋ ਜੀ?
ਮੈਂ ਪੰਜਾਬ police ਕੋਲੋਂ ਇਹੀ ਬੇਨਤੀ ਕਰਦਾ ਹਾਂ, ਮੰਗ ਕਰਦਾ ਹਾਂ ਕਿ ਮੈਨੂੰ ਮੇਰਾ ਮੋਟਰਸਾਈਕਲ ਵਾਪਸ ਦਿਵਾਇਆ ਜਾਵੇ ਅਤੇ ਚੋਰ ਨੂੰ ਫੜ ਕੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਤੇ ਮੈਂ ਇੱਕ ਇਹ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਜੋ ਪਬਲਿਕ ਹੈ, ਲੋਕ ਹੈ, ਕਿੰਨੇ ਕੁ ਸੁਰੱਖਿਅਤ ਹਨ। ਤੁਸੀਂ ਦੇਖ ਸਕਦੇ ਹੋ ਕਿ 15 ਅਗਸਤ ਬਿਲਕੁਲ ਹੀ 2 ਜਾਂ 3 ਜਾਂ 4 ਦਿਨ ਹੀ ਰਹਿੰਦੇ ਹਨ ਅਤੇ ਚੋਰ ਫਿਰ ਵੀ ਕਿੰਨੇ ਕੁ ਬੇਖੌਫ ਹੋ ਕੇ ਚੋਰੀਆਂ ਕਰਦੇ। ਗੇਟ ਦੇ ਮੂਹਰੇ ਹੋਈ ਕੋਈ ਵੀ ਵਹੀਕਲ, ਸਾਧਨ, ਗੇਟ, ਮੋਟਰਸਾਈਕਲ, ਸਕੂਟਰ ਕਿੰਨੇ ਬੇਖੌਫ ਹੋ ਕੇ ਚੋਰੀ ਕਰਕੇ ਲੈ ਜਾਂਦੇ ਹਨ। ਤੋ ਜਦ ਕਿ ਹਰ ਇੱਕ ਚੌਂਕ 'ਤੇ police ਦਾ ਪਹਿਰਾ ਹੈ। ਤੋ ਪੰਜਾਬ police ਤੋਂ ਉਮੀਦ ਹੈ, ਪਲੀਜ਼ ਮੈਨੂੰ ਮੇਰਾ ਮੋਟਰਸਾਈਕਲ ਦਵਾਇਆ ਜਾਵੇ ਅਤੇ ਚੋਰ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।